ਦੁੱਧ ਇਹਨੇ ਬਾਈ ਕੱਢਿਆ ਦੂਜੇ ਸੂਏ ਦੇ ਵਿੱਚ?
14 ਤੋਂ 15 ਲੀਟਰ ਦੁੱਧ ਜਿਹੜਾ ਦੂਜੇ ਸੂਏ ਦਿੱਤਾ।
14 ਟੌਪ ਦਾ ਬੁੱਲ ਆ ਉਹ ਵੀ, ਤੇ ਚੰਗੇ ਰਿਕਾਰਡ ਦਾ ਬੁੱਲ ਆ, ਚੰਗਾ ਸੀਮਨ ਲੱਗਿਆ ਵਾਗਾ, ਤੇ ਜੇ ਕੱਟੀ ਦੇਗੀ ਤਾਂ ਬੱਲੇ ਬੱਲੇ ਆ ਗਈ। ਕਿੰਨਾ ਟਾਈਮ ਬਾਈ, ਲੰਮਾ ਸਮਾਂ ਦੇ ਗਈ ਸੀ?
ਲੰਮਾ ਸਮਾਂ ਵੀਰੇ, ਮੈਂ ਖੁਦ ਛੱਡੀ ਆ, 2-3 ਮਹੀਨੇ ਪਹਿਲਾਂ ਹੀ ਛੱਡੀ ਆ ਉਦੋਂ। ਮੰਨ ਕੇ ਚੱਲੋ ਵੀ।
ਤੇ ਅਡਰ ਉਮੀਦ ਆ ਵੀ ਸੂਹ ਤੋਂ ਸਟਾਰਟ ਕਰੂਗੀ। ਰਿੰਕਲ ਜੇ ਪੈਂਦੇ ਆ, ਉਸ ਚੀਜ਼ ਤੋਂ ਪਤਾ ਲੱਗਦਾਗਾ। ਰੇਟ ਆਪਾਂ ਇਹਦਾ ਕਿੰਨਾ ਰੱਖ ਦਿਆਂਗੇ?
ਰੇਟ ਵੀਰੇ ਬਿਲਕੁਲ ਫਿਕਸ ਪ੍ਰਾਈਸ ਆ।
ਹਾਂਜੀ।
ਬਾਹਲਾ ਫੋਨ ਤੇ ਬਾਈ ਐਵੇਂ ਨਾ ਕਹਿਣ ਵੀ ਇੰਨੇ ਦੀ ਹੋ ਜੂ, ਇੰਨੇ।
ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਸਾਰਿਆਂ ਦਾ Dhaliwal Dairy Farm ਦੇ ਉੱਤੇ। ਦੋਸਤੋ, ਅੱਜ ਦੀ ਵੀਡੀਓ ਬਣਾ ਰਹੇ ਹਾਂ ਆਪਾਂ ਪਿੰਡ ਗੌਂਸਪੁਰਾ, ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਬਠਿੰਡਾ। ਸਾਹਮਣੇ ਜਿਹੜੀ ਤੁਸੀਂ ਮੱਝ ਦੇਖ ਰਹੇ ਹੋ, ਇਹ ਵਿਕਾਊ ਆ ਗਈ। ਤੀਜਾ ਸੂਆ ਇਹਨੇ ਸੂਣਾ ਤੇ ਹਜੇ 10 ਕੁ ਦਿਨਾਂ ਦੀ ਤਕਰੀਬਨ ਇਹ ਕੱਚੀ ਆ ਗਈ। ਚੰਗਾ ਸੀਮਨ ਲੱਗਿਆ ਵਾ ਤੇ ਚੰਗੇ ਹੀ ਦੁੱਧ ਵਾਲੀ ਹੈਗੀ। ਤੇ ਪਿਛਲੇ ਦੂਜੇ ਸੂਏ ਦੇ ਵਿੱਚ ਇਹਨੇ ਚੰਗਾ ਦੁੱਧ ਦਿੱਤਾ ਹੈਗਾ ਤੇ ਇਸ ਵਾਰ ਵੀ ਚੰਗੇ ਦੁੱਧ ਦੀ ਇਹ ਤੋਂ ਉਮੀਦ ਆ ਗਈ। ਤੇ ਬਾਕੀ ਕੋਈ ਵਪਾਰ ਦਾ ਕੰਮ ਨਹੀਂ ਹੈਗਾ। ਜਿਹੜੇ ਘਰ ਚੋਂ ਆਪਾਂ ਵੀਡੀਓ ਬਣਾ ਰਹੇ ਹੈਗੇ, ਤਕਰੀਬਨ ਘਰ ਦੀ ਲੋੜ ਵਾਸਤੇ ਪਸ਼ੂ ਰੱਖੇ ਵੇ ਆ। ਇੱਧਰ ਤੁਸੀਂ ਦੇਖ ਸਕਦੇ ਹੋ ਇੰਨੇ ਕੁ, ਤੇ ਆਮ ਫਾਰਮਰ ਆ। ਤੇ ਬਾਕੀ ਮੱਝ ਸਾਫ ਸੁਥਰੀ ਹੈਗੀ, ਚੰਗੀ ਸੰਭੀ ਬਲੀ ਆ। ਤੇ ਵੀਡੀਓ ਦੇ ਵਿੱਚ ਐਂਡ ਤੱਕ ਜੁੜੇ ਰਹੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਤੇ ਬਾਈ ਨਾਲ ਆਪਾਂ ਸਾਰੀ ਗੱਲਬਾਤ ਕਰਾਉਂਦੇ ਆ ਤੇ ਡਿਟੇਲ ਲੈ ਕੇ ਦਿੰਨੇ ਆ, ਤੇ ਮੁੱਲ ਵੀਡੀਓ ਦੇ ਵਿੱਚ ਹੀ ਹੋਊਗਾ ਤੇ ਉਸ ਤੋਂ ਬਾਅਦ ਤੁਹਾਨੂੰ ਆਪਾਂ ਤੋਰ ਕੇ ਦਿਖਾਵਾਂਗੇ। ਤੇ ਆਜੋ, ਥੋੜਾ ਜ਼ਿਆਦਾ ਸਮਾਂ ਨਹੀਂ ਲੈਂਦੇ, ਆਪਾਂ ਬਾਈ ਨਾਲ ਗੱਲਬਾਤ ਕਰਾਉਂਦੇ ਆ ਤੇ ਡਿਟੇਲ ਲੈ ਕੇ ਦਿੰਨੇ ਆ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਬਾਈ, ਆਪਣਾ ਨਾਂ ਦੱਸ ਦਿਓ।
ਮੇਰਾ ਨਾਮ ਵੀਰੇ ਅੰਗਰੇਜ਼ ਸਿੰਘ, ਪਿੰਡ ਗੌਂਸਪੁਰਾ ਜੀ।
ਠੀਕ ਹੈ ਜੀ, ਤੇ ਜ਼ਿਲ੍ਹਾ ਬਠਿੰਡਾ ਪੈ ਜਾਂਦਾ ਨਾ?
ਹਾਂਜੀ, ਜ਼ਿਲ੍ਹਾ ਬਠਿੰਡਾ ਜੀ।
ਠੀਕ ਹੈ, ਆਸੇ-ਪਾਸੇ ਦੇ ਪਿੰਡ?
ਆਸੇ-ਪਾਸੇ ਦੇ ਪਿੰਡ ਇਧਰ ਦਿਆਲਪੁਰਾ ਭਾਈ ਕਾ ਆ ਗਿਆ ਜੀ, ਜਲਾਲ ਨੇੜੇ ਆ ਗਿਆ ਜੀ, ਕਾਂਗੜ ਆ ਗਿਆ ਜੀ ਇਸ ਸਾਈਡ।
ਠੀਕ ਹੈ।
ਦੀਨਾ ਸਾਹਿਬ ਆ ਗਿਆ ਜੀ।
ਦੀਨਾ ਸਾਹਿਬ ਆ ਗਿਆ ਹਨਾ। ਠੀਕ ਹੈ, ਤੇ ਆਪਣਾ ਇਹ ਮਤਲਬ ਦਿਆਲਪੁਰੇ ਬੀੜ ਆ ਰੋਡ ਆ ਜਿਹੜਾ ਹਨਾ?
ਹਾਂਜੀ, ਬਾਜਾਖਾਨਾ ਬਰਨਾਲਾ ਰੋਡ ਤੇ।
ਬਰਨਾਲਾ ਰੋਡ ਤੋਂ।
ਥੋੜਾ 2 ਕਿਲੋਮੀਟਰ ਸਾਈਡ ਤੇ ਜੀ, ਬੀੜ ਦੇ ਨਾਲ ਹੀ।
ਥੋੜਾ ਜਿਹਾ ਪਾਸੇ ਹਟਵਾਂ ਹਨਾ?
ਹਾਂਜੀ, ਹਾਂਜੀ।
ਠੀਕ ਹੈ, ਤੇ ਜਿਹੜੀ ਬਾਈ ਆਪਾਂ ਇਹ ਮੱਝ ਵੇਚਣ ਲੱਗੇ ਆਂਗੇ, ਤੇ ਆਪਣੇ ਘਰ ਦੀ ਵੀ ਇਹ ਹਨਾ?
ਹਾਂ ਬਿਲਕੁਲ ਵੀਰੇ, ਆਪਣੇ ਕੋਲ ਘਰ ਦੇ ਪਸ਼ੂ ਆ।
ਠੀਕ ਹੈ, ਤੇ ਇਹਨੇ ਹੁਣ ਕਿਹੜਾ ਸੂਆ ਸੂਣਾ?
ਇਹਨੇ ਵੀਰੇ ਤੀਜਾ ਸੂਆ ਸੂਣਾ।
ਤੀਜਾ ਸੂਆ ਸੂਣਾ ਹੈ।
ਹਾਂਜੀ।
ਕਿੰਨੇ ਕੁ ਦਿਨ ਕੱਢਦੀ ਹੈਗੀ?
ਇਹ ਵੀਰੇ ਹਜੇ 10 ਕੁ ਦਿਨ ਘੱਟੋ ਘੱਟ ਲਊਗੀ ਜੀ।
ਦਿਨ ਪੂਰੇ ਹੋਣ ਦੇ 10 ਦਿਨ ਪਏ ਆ ਹਜੇ।
10 ਦਿਨ ਬਾਕੀ ਜੀ।
ਠੀਕ ਹੈ, ਮਤਲਬ 10 ਦਿਨਾਂ ਦੀ ਕੱਚੀ ਮੰਨ ਲਗੇ ਹਨਾ?
ਹਾਂਜੀ, ਬਿਲਕੁਲ।
ਠੀਕ ਹੈ, ਤੇ ਦੂਜੇ ਸੂਏ 'ਚ ਆਪਣੇ ਕੋਲੇ ਹੀ ਸੀ ਨਾ?
ਹਾਂਜੀ ਵੀਰੇ, ਆਪਣੇ ਮੇਰੇ ਕੋਲ ਸੀ, ਮੈਂ ਖੁਦ ਪਸ਼ੂ ਆਪ ਹੀ ਰੱਖੇ ਆ ਇਹ।
ਠੀਕ ਹੈ ਜੀ, ਤੇ ਕਿੰਨਾ ਦੁੱਧ ਇਹਨੇ ਬਾਈ ਕੱਢਿਆ ਦੂਜੇ ਸੂਏ ਦੇ ਵਿੱਚ?
14 ਤੋਂ 15 ਲੀਟਰ ਦੁੱਧ ਜਿਹੜਾ ਦੂਜੇ ਸੂਏ ਦਿੱਤਾ।
14-15 ਲੀਟਰ ਦੂਜੇ ਸੂਏ ਨੇ ਕੱਢਿਆ ਵਾ।
ਹਾਂਜੀ, ਬਿਲਕੁਲ।
ਠੀਕ ਹੈ, ਤੇ ਇਸ ਵਾਰ ਕਿੰਨੀ ਕੁ ਉਮੀਦ ਆਪਾਂ ਨੂੰ?
ਉਮੀਦ ਵੀਰੇ ਵੇਖੋ ਜੀ, ਜੇ ਹੁਣ ਕੋਈ ਲੈ ਕੇ ਜਾਂਦਾ ਉਹਦੇ ਤੇ ਸੇਵਾ ਤੇ ਆ।
ਹਾਂਜੀ।
ਸੇਵਾ ਤੇ ਡਿਪੈਂਡ ਕਰਦਾ ਪਸ਼ੂ, ਬਾਕੀ ਉਮੀਦ ਆ ਵੀ ਪਰ ਨਾਲੋਂ ਚੰਗਾ ਹੀ ਦੁੱਧ ਹੋਊਗਾ।
ਵੀ ਉਮੀਦ ਚੰਗੀ ਆ ਜਾਣੀ।
ਬਿਲਕੁਲ, ਬਾਕੀ ਜੀ ਅਗਲੇ ਦੀ ਮਿਹਨਤ ਤੇ ਆ, ਜੇ ਹੁਣ ਜਾ ਕੇ ਕੋਈ ਪੱਠਾ ਦੱਥਾ ਹੀ ਨਹੀਂ ਪਾਉਂਦਾ ਤੇ ਫਿਰ ਦੁੱਧ ਫਿਰ ਆਪਾਂ ਉਮੀਦ ਵੀ ਨਹੀਂ ਕਰ ਸਕਦੇ।
ਹਾਂ, ਜੇ ਸੇਵਾ ਕਰਾਂਗੇ ਤਾਂ ਫੇਰ ਹੀ ਆ ਨਾ।
ਹਾਂਜੀ, ਬਿਲਕੁਲ, ਪਸ਼ੂ ਹਾਂਜੀ, ਬਿਲਕੁਲ।
ਬਾਕੀ ਸੇਵਾ ਤੇ ਆ ਨਾ। ਤੇ ਬਾਕੀ ਅਗਲਾ ਆਪਦੀ ਸਮਝ ਨਾਲ ਲੈ ਜੇ ਹਨਾ।
ਬਿਲਕੁਲ ਜੀ, ਲੈ ਕੇ ਜਾਣੀ ਹੈ।
ਬਾਕੀ ਜਦੋਂ ਦੂਜੇ ਸੂਏ ਚੰਗਾ ਦੁੱਧ ਕੱਢਿਆ ਤੇ ਤੀਜੇ ਸੂਏ 'ਚ ਵੀ ਦੁੱਧ ਕਾਫੀ ਅੱਪ ਹੁੰਦਾ ਹੈ ਨਾ।
ਹਾਂਜੀ। ਦੀ ਉਮੀਦ ਹੈ ਜੀ।
ਚੰਗੇ ਦੀ ਉਮੀਦ ਆ ਹਨਾ। ਬਾਕੀ ਸਮਝ ਨਾਲ ਲੈ ਜੇ, ਵੀ ਆਪਾਂ ਜਾਣੀ ਪ੍ਰੋਪਰ ਨਹੀਂ ਦੱਸਦੇ ਹਨਾ।
ਹਾਂਜੀ, ਹਾਂ।
ਠੀਕ ਹੈ। ਤੇ ਜਿਹੜਾ ਬਈ ਇਹਦੇ ਸੀਮਨ ਲੱਗਿਆ ਵਾ, ਉਹਦਾ ਕੁਝ ਪਤਾ ਵੀ ਕਿਹੜਾ ਲੱਗਿਆ ਵਾ?
ਹਾਂਜੀ ਆ ਵੀਰੇ, ਆਵੇ ਆਪਣੇ ਕੋਲ ਆ ਬਾਹੂਬਲੀ ਦਾ, ਦਰਾਜ ਵਾਲਿਆਂ ਦਾ, ਤੁਸੀਂ ਨੇੜੇ ਆ ਕੇ ਦਿਖਾ ਸਕਦੇ ਹੋ।
ਬਾਹੂਬਲੀ ਦਾ। ਲੈ ਆਪਾਂ ਦਿਖਾ ਹੀ ਦਿੰਨੇ ਆ ਦੋਸਤੋ, ਜਿਹੜਾ ਇਹਦੇ ਸੀਮਨ ਲੱਗਿਆ ਵਾ ਉਹ ਵੀ ਬਹੁਤ ਚੰਗਾ ਲੱਗਿਆ ਵਾਗਾ। ਤੇ ਜਿਹੜਾ ਬਾਹੂਬਲੀ ਸਾਹਨ ਹੈਗਾ ਡਾਕਟਰ ਬਲਜਿੰਦਰ ਦਰਾਜ ਦੇ ਕੋਲੇ, ਉਹਦੇ ਬੁੱਲ ਦਾ ਇਹਦੇ ਸੀਮਨ ਲੱਗਿਆ ਵਾਗਾ ਤੇ ਤੁਹਾਨੂੰ ਦੀਂਦਾ ਹੋਣਾ ਕਲੀਅਰ ਬਾਹੂਬਲੀ। ਇਹ ਮਦਰ ਹੈਗੀ ਆ ਬੀਬੋ, 28 ਕਿਲੋ 640 ਗ੍ਰਾਮ ਉਹਦੀ ਮਾਂ ਦਾ ਰਿਕਾਰਡ ਹੈਗਾ ਤੇ ਫਾਦਰ ਉਹਦਾ ਹੈਗਾ 147010। ਬਾਕੀ ਤਕਰੀਬਨ ਤੁਸੀਂ ਸਾਰੇ ਹੀ ਜਾਣਦੇ ਹੋ। ਉਸ ਬੁੱਲ ਦਾ ਇਹਦੇ ਸੀਮਨ ਲੱਗਿਆ ਵਾ, ਬਹੁਤ ਟੌਪ ਦਾ ਬੁੱਲ ਆ ਉਹ ਵੀ ਤੇ ਚੰਗੇ ਰਿਕਾਰਡ ਦਾ ਬੁੱਲ ਆ, ਚੰਗਾ ਸੀਮਨ ਲੱਗਿਆ ਵਾਗਾ। ਤੇ ਜੇ ਕੱਟੀ ਦੇਗੀ ਤਾਂ ਬੱਲੇ ਬੱਲੇ ਹੈਗੀ ਤੇ ਚੰਗੇ ਸੀਮਨ ਤੋਂ ਗੱਭਣ ਹੈਗੀ। ਤੇ ਬਾਕੀ ਬਾਈ ਚੋਣ ਚਾਣ ਚ ਕਿਵੇਂ ਰਹੀ ਆ?
ਚੋਣ ਚ ਵੀਰੇ ਬਿਲਕੁਲ ਸਹੀ ਆ, ਸਾਰੇ ਥਣ ਪ੍ਰੋਪਰ ਆ, ਇੱਕੋ ਜਿੰਨਾ ਦੁੱਧ ਆ ਸਾਰੇ ਥਣਾਂ 'ਚ ਤੇ ਕੋਈ ਚੋਣ ਚ ਐਂ ਬਿਲਕੁਲ, ਮੈਂ ਤੇ ਖੁਦ ਆਪਦੀ ਹੱਥੀਂ ਚੋਂਦਾ ਰਿਹਾ ਪਸ਼ੂ, ਸਾਰੇ ਪਸ਼ੂ ਮੈਂ ਚੋਂਦਾ ਵੀਰੇ।
ਹਾਂਜੀ, ਠੀਕ ਆ, ਮਤਲਬ ਆਪ ਚੋਈ ਹੈਗੀ, ਮਤਲਬ ਵਧੀਆ ਰਹੀ ਆ, ਸਾਫ ਸੁਥਰੀ ਆ ਨਾ।
ਹਾਂ ਬਿਲਕੁਲ ਵੀਰੇ, ਵਧੀਆ ਵਧੀਆ, ਸਾਫ ਸੁਥਰੀ ਮੱਝ ਬਿਲਕੁਲ।
ਠੀਕ ਹੈ। ਤੇ ਊਂ ਦੁੱਧ ਕਿੰਨਾ ਟਾਈਮ ਬਾਈ, ਲੰਮਾ ਸਮਾਂ ਦੇ ਗਈ ਸੀ?
ਲੰਮਾ ਸਮਾਂ ਵੀਰੇ ਮੈਂ ਖੁਦ ਛੱਡੀ ਆ, 2-3 ਮਹੀਨੇ ਪਹਿਲਾਂ ਹੀ ਛੱਡੀ ਆ, ਉਦੋਂ ਮੰਨ ਕੇ ਚੱਲੋ ਵੀ ਕਿਲੋ ਕੁ ਦੁੱਧ ਦੋ ਟਾਈਮਾਂ ਦਾ ਸੀ ਜਦੋਂ ਮੈਂ ਖੁਦ ਛੱਡੀ।
ਅੱਛਾ, ਠੀਕ ਹੈ, ਮਤਲਬ ਵੀ ਲੰਮਾ ਸਮਾਂ ਦੁੱਧ ਦਿੰਦੀ ਆ ਨਾ।
ਹਾਂ ਬਿਲਕੁਲ ਜੀ, ਹਾਂ
ਠੀਕ ਆ, ਬਾਕੀ 2-3 ਮਹੀਨੇ ਰਹਿੰਦਾ ਫਿਰ ਛੱਡਣਾ ਹੀ ਪੈਂਦਾ ਹਨਾ, ਕਿਉਂਕਿ ਗਾਂਹ ਵਾਲੇ ਸੂਏ 'ਚ ਫਿਰ ਪਸ਼ੂ ਦੁੱਧ ਸਹੀ ਸਹੀ ਦੁੱਧ ਦੇ ਦਿੰਦਾ ਹਨਾ।
ਹਾਂ, ਛੱਡਣਾ ਪੈਂਦਾ ਪਸ਼ੂ ਹਾਂ, ਫਿਰ ਪਸ਼ੂ ਖੁਰ ਜਾਂਦਾ ਵੀਰੇ ਜੇ ਆਪਾਂ ਨਹੀਂ ਛੱਡਦੇ ਜ਼ਿਆਦਾ। ਹਾਂਜੀ, ਤਾਂ ਜ਼ਿਆਦਾ।
ਠੀਕ ਹੈ। ਤੇ ਬਾਈ ਜੇ ਹੁਣ ਆਪਾਂ ਰੇਟ ਦੀ ਗੱਲ ਕਰੀਏ ਤਾਂ ਰੇਟ ਆਪਾਂ ਇਹਦਾ ਕਿੰਨਾ ਰੱਖ ਦਿਆਂਗੇ?
ਰੇਟ ਵੀਰੇ ਬਿਲਕੁਲ ਫਿਕਸ ਪ੍ਰਾਈਸ ਆ ਵੀ, ਬਾਲਾ ਫੋਨ ਤੇ ਬਾਈ ਐਵੇਂ ਨਾ ਕਹਿਣ ਵੀ ਇੰਨੇ ਦੀ ਹੋ ਜੂ, ਇੰਨੇ ਦੀ ਹੋ ਜੂ।
ਹਾਂਜੀ।
1.40 ਬਿਲਕੁਲ ਫਿਕਸ ਪ੍ਰਾਈਸ ਆ ਜਿਹੜਾ, ਬਿਲਕੁਲ ਵੀਰੇ ਫਿਕਸ ਆ।
1.40 ਫਿਕਸ ਪ੍ਰਾਈਜ਼ ਹੀ ਆ। ਠੀਕ ਹੈ,
ਜਿਹੜਾ ਤੁਹਾਡੇ ਮਾਧਿਅਮ ਰਾਹੀਂ ਜੁੜ ਕੇ ਸਾਡੇ ਨਾਲ ਸੰਪਰਕ ਕਰੂਗਾ, ਉਹਦੇ ਲਈ ਤੁਹਾਡੇ ਮੂੰਹ ਨੂੰ ਮਾਨਤਾਨ ਜ਼ਰੂਰ ਹੋਊਗਾ ਵੀਰੇ, ਫਿਕਸ ਮਾਨਤਾਨ ਹੀ ਹੋਊਗਾ ਵੀਰੇ ਉਹਦੇ ਚੋਂ।
ਠੀਕ ਆ, ਵੀ 1.40 ਫਿਕਸ ਆ, ਜਾਣੀ ਮਾਣ ਤਾਂ ਨਹੀਂ ਹੋਊਗਾ ਹਨਾ।
ਹਾਂ
ਠੀਕ ਆ, ਵੀ ਐਂ ਨਹੀਂ ਕੋਈ ਆਪਾਂ ਪਹਿਲਾਂ ਕੋਈ ਬਾਹਲਿਆ ਮੰਗ ਲਿਆ ਮੁੜ ਕੇ ਥੱਲੇ ਡਿੱਗ ਪਏ ਇੱਕਦਮ ਹਨਾ।
ਹਾਂ ਹਾਂ ਬਿਲਕੁਲ ਵੀਰੇ, ਆਪਾਂ ਉਹ ਗੱਲ ਨਹੀਂ ਕੀਤੀ ਵੀ ਇੰਨਾ ਮੰਗ ਲਿਆ ਤੇ ਸੌਦਾ ਇੰਨੇ ਦਾ ਹੋਊਗਾ, ਉਹ ਗੱਲ ਨਹੀਂ ਆਪਣੇ ਕੋਲ।
ਠੀਕ ਹੈ,
ਹਾਂ, ਫਿਕਸ ਪ੍ਰਾਈਸ ਆ ਬਿਲਕੁਲ, ਤੁਹਾਡੇ ਚੈਨਲ ਦੇ ਥਰੂ ਜਿਹੜਾ ਜੁੜ ਕੇ ਸਾਡੇ ਨਾਲ ਆਊਗਾ ਉਹਦੇ ਲਈ ਮਾਨਤਾਨ ਜ਼ਰੂਰ ਆ ਵੀਰੇ।
ਠੀਕ ਹੈ, ਠੀਕ ਹੈ, ਵਾ ਮਾਣ ਤਾਂ ਨਹੀਂ ਹੋਊਗਾ ਹਨਾ।
ਹਾਂ ਬਿਲਕੁਲ ਵੀਰੇ, ਮਾਨਤਾਨ।
ਠੀਕ ਹੈ। ਤੇ ਬਾਈ ਇਹਦਾ ਖੋਲ ਕੇ ਇੱਕ ਵਾਰੀ ਗੇੜਾ ਦਵਾ ਦੇ।
ਠੀਕ ਹੈ ਵੀਰੇ।
ਲਓ ਜੀ ਦੋਸਤੋ, ਡਿਟੇਲ ਤਕਰੀਬਨ ਆਪਾਂ ਸਾਰੀ ਲੈਤੀ ਹੈਗੀ ਤੇ ਹੁਣ ਤੁਹਾਨੂੰ ਆਪਾਂ ਤੋਰ ਕੇ ਦਿਖਾ ਦਿੰਦੇ ਹਾਂ ਇੱਕ ਵਾਰੀ। ਥੋੜ੍ਹਾ ਜਿਹਾ ਓਪਰਾ ਕਰਦੀ ਹੈ ਸਾਡਾ, ਥੋੜ੍ਹਾ ਜਿਹਾ ਡਰਦੀ ਆ ਤੇ ਵੈਸੇ ਊਂ ਠੰਡੀ ਸੀਲ ਆ, ਕੋਈ ਚੱਕਰ ਨਹੀਂ, ਕਿਉਂਕਿ ਬਾਈਆਂ ਦਾ ਘਰ ਖੇਤਾਂ ਦੇ ਵਿੱਚ ਹੈਗਾ ਤੇ ਇੱਕ ਹੈ ਵੀ ਪਸ਼ੂ ਪਿੱਛੇ ਰੱਖੇ ਹੋਏ ਆ ਘਰ ਦੇ, ਤਾਂ ਕਰਕੇ ਥੋੜ੍ਹਾ ਜਿਹਾ ਕਰਦੀ ਹੈਗੀ ਓਪਰੇ ਤੋਂ। ਤੇ ਊਂ ਚੰਗੀ ਆ, ਠੰਡੀ ਸੀਲ ਆ, ਸਾਫ ਸੁਥਰੀ ਆ, ਫੇਸ ਦੀ ਕੁਆਲਿਟੀ ਦੇਖ ਸਕਦੇ ਹੋ, ਬਹੁਤ ਵਧੀਆ ਹੈਗੀ। ਬਾਕੀ ਬਾਡੀ ਬਣਤਰ ਦੀ ਬਹੁਤ ਚੰਗੀ ਹੈਗੀ, ਚੰਗੀ ਸੰਭੀ ਪਲੀ ਆ, ਪੂਰੀ ਫੁੱਲ ਰਾਜੀ ਹੈਗੀ, ਕਿਸੇ ਪੱਖ ਤੋਂ ਲਿੱਸੀ ਨਹੀਂ ਹੈਗੀ ਗੀ। ਤੇ ਬਾਕੀ ਬੈਕ ਸਾਈਡ ਤੋਂ ਤੁਹਾਨੂੰ ਆਪਾਂ ਪਿੱਠ ਪੁੜੇ ਦੀ ਕੁਆਲਿਟੀ ਦਿਖਾ ਦਿੰਨੇ ਆ। ਬੈਕ ਸਾਈਡ ਤੋਂ ਚੜਾਈ ਬਹੁਤ ਹੈਗੀ, ਪਿੱਠ ਪੁੜੇ ਦੀ ਚੜਾਈ ਦੇਖੋ ਬਹੁਤ ਜ਼ਿਆਦਾ ਹੈਗੀ, ਦੇਖੋ ਬੈਕ ਸਾਈਡ ਤੋਂ। ਤੇ ਬਾਕੀ ਹਜੇ ਕੱਚੀ ਆ ਕਾਫੀ ਦਿਨਾਂ ਦੀ, ਅਡਰ ਬੰਦ ਹਵਾਨੇ ਦੇ ਵਿੱਚ ਵੀ ਰੱਖੂਗੀ ਤੇ ਅਡਰ ਨੂੰ ਵੈਸੇ ਬੈਕ ਨੂੰ ਵੀ ਕੱਢੂਗੀ ਚੰਗਾ।
ਤੇ ਬਾਕੀ ਥਣ ਬਹੁਤ ਚੰਗੇ ਹੈਗੇ, ਇੱਕੋ ਜਿਹੇ ਥਣ ਹੈਗੇ ਤੇ ਥਣਾਂ ਦੇ ਵਿੱਚ ਜਿਹੜੀ ਸਪੇਸ ਆ ਉਹ ਵੀ ਬਹੁਤ ਜ਼ਿਆਦਾ ਹੈਗੀ। ਤੇ ਅਡਰ ਉਮੀਦ ਆ ਵੀ ਸੂਹ ਤੋਂ ਸਟਾਰਟ ਕਰੂਗੀ। ਰਿੰਕਲ ਜੇ ਪੈਂਦੇ ਆ, ਉਸ ਚੀਜ਼ ਤੋਂ ਪਤਾ ਲੱਗਦਾ ਗਾ। ਤੇ ਬਾਕੀ ਸਾਰੇ ਪੱਖਾਂ ਤੋਂ ਸਾਫ ਸੁਥਰੀ ਹੈਗੀ। ਤੇ ਬਾਕੀ ਤਸੱਲੀ ਤੁਸੀਂ ਕਰਨੀ ਆ, ਜਿਹਨੇ ਖਰੀਦਣੀ ਆ, ਇੱਥੇ ਆ ਕੇ ਦੇਖਿਓ। ਕਈ ਵਾਰੀ ਵੀਡੀਓ ਦੇ ਵਿੱਚ ਉਨੀ ਜੱਜਮੈਂਟ ਨਹੀਂ ਹੁੰਦੀ ਗੀ, ਤੇ ਤੁਸੀਂ ਆਪਦੀ ਫੁੱਲ ਤਸੱਲੀ ਕਰਕੇ ਤੇ ਮੱਝ ਨੂੰ ਤੁਸੀਂ ਖਰੀਦ ਸਕਦੇ ਹੋਗੇ। ਵੀਡੀਓ ਦੇ ਵਿੱਚ ਐਂਡ ਤੱਕ ਜੁੜਨ ਲਈ ਸਾਰੇ ਭਰਾਵਾਂ ਦਾ ਧੰਨਵਾਦ ਆ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਧੰਨਵਾਦ।